ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. Devoleena Bhattacharjee ਦੇ ਬੇਟੇ ਦਾ ਮਜ਼ਾਕ ਉਡਾਉਣਾ ਹੁਣ ਪਿਆ ਮਹਿੰਗਾ, ਟ੍ਰੋਲਰਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇਗੀ ਅਦਾਕਾਰਾ। ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। IANS ਦੇ ਅਨੁਸਾਰ Devoleena Bhattacharjee ਨੇ ਕਿਹਾ, ਇੱਕ ਸੈਲੀਬ੍ਰਿਟੀ ਹੋਣ ਦੇ ਨਾਤੇ ਮੈਂ ਉਹਨਾਂ ਟ੍ਰੋਲਰਸ ਦਾ ਸਵਾਗਤ ਕਰਦੀ ਹਾਂ ਜੋ ਮੈਨੂੰ ਮੇਰੇ ਕੰਮ ਅਤੇ ਜੀਵਨ ਸ਼ੈਲੀ ਲਈ ਟ੍ਰੋਲ ਕਰਦੇ ਹਨ। ਮੈਂ ਉਹਨਾਂ ਤੋਂ ਪ੍ਰਭਾਵਿਤ ਨਹੀਂ ਹਾਂ। ਹਾਂ, ਮੈਂ ਹਮੇਸ਼ਾ ਜਾਣਦੀ ਸੀ ਕਿ ਪਿਆਰ ਦੇ ਨਾਲ-ਨਾਲ ਮੈਨੂੰ ਨਫ਼ਰਤ ਵੀ ਮਿਲੇਗੀ। ਮੈਂ ਚੁੱਪ ਰਹੀ, ਉਹਨਾਂ ਟ੍ਰੋਲਰਸ ਤੋਂ ਬਚਦੀ ਰਹੀ ਜਿਨ੍ਹਾਂ ਨੇ ਮੇਰੇ ਵਿਆਹ ਤੇ ਵੀ ਸਵਾਲ ਉਠਾਏ ਸਨ। ਇਹ ਮੇਰੀ ਪਸੰਦ ਸੀ, ਮੇਰੇ ਮਨੁੱਖੀ ਅਧਿਕਾਰ ਸੀ, ਪਰ ਮੈਂ ਫਿਰ ਵੀ ਚੁੱਪ ਰਹੀ। ਸਾਥ ਨਿਭਾਨਾ ਸਾਥੀਆ ਦੀ ਗੋਪੀ ਬਹੂ ਉਰਫ Devoleena Bhattacharjee ਇੱਕ ਪੁੱਤਰ ਦੀ ਮਾਂ ਬਣ ਗਈ ਹੈ। ਉਸਨੇ ਪਿਛਲੇ ਸਾਲ ਦਸੰਬਰ ਵਿੱਚ ਇੱਕ ਪੁੱਤਰ ਨੂੰ ਜਨਮ ਦਿੱਤਾ ਸੀ। ਉਹ ਅਕਸਰ ਸੋਸ਼ਲ ਮੀਡੀਆ ਤੇ ਆਪਣੇ ਪੁੱਤਰ ਨਾਲ ਤਸਵੀਰਾਂ ਸ਼ੇਅਰ ਕਰਦੀ ਰਹਿੰਦੀ ਹੈ। ਹਾਲ ਹੀ ਵਿੱਚ ਜਦੋਂ ਉਸਨੇ 7 ਮਹੀਨੇ ਦੇ ਪੁੱਤਰ ਨਾਲ ਇੱਕ ਤਸਵੀਰ ਸਾਂਝੀ ਕੀਤੀ ਤਾਂ ਉਸਦੇ ਪਿਆਰੇ ਪੁੱਤਰ ਨੂੰ ਟ੍ਰੋਲਿੰਗ ਦਾ ਸਾਹਮਣਾ ਕਰਨਾ ਪਿਆ। ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ Devoleena Bhattacharjee ਦੇ 7 ਮਹੀਨੇ ਦੇ ਪੁੱਤਰ ਦੀ ਸਕਿਨ ਦੇ ਰੰਗ ਦਾ ਮਜ਼ਾਕ ਉਡਾਇਆ। ਹੁਣ ਦੇਵੋਲੀਨਾ ਆਪਣੇ ਪੁੱਤਰ ਨੂੰ ਟ੍ਰੋਲ ਕਰਨ ਵਾਲਿਆਂ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 punjab. Devoleena Bhattacharjee ਦੇ ਬੇਟੇ ਦਾ ਮਜ਼ਾਕ ਉਡਾਉਣਾ ਹੁਣ ਪਿਆ ਮਹਿੰਗਾ, ਟ੍ਰੋਲਰਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇਗੀ ਅਦਾਕਾਰਾ। ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। IANS ਦੇ ਅਨੁਸਾਰ Devoleena Bhattacharjee ਨੇ ਕਿਹਾ, ਇੱਕ ਸੈਲੀਬ੍ਰਿਟੀ ਹੋਣ ਦੇ ਨਾਤੇ ਮੈਂ ਉਹਨਾਂ ਟ੍ਰੋਲਰਸ ਦਾ ਸਵਾਗਤ ਕਰਦੀ ਹਾਂ ਜੋ ਮੈਨੂੰ ਮੇਰੇ ਕੰਮ ਅਤੇ ਜੀਵਨ ਸ਼ੈਲੀ ਲਈ ਟ੍ਰੋਲ ਕਰਦੇ ਹਨ। ਮੈਂ ਉਹਨਾਂ ਤੋਂ ਪ੍ਰਭਾਵਿਤ ਨਹੀਂ ਹਾਂ। ਹਾਂ, ਮੈਂ ਹਮੇਸ਼ਾ ਜਾਣਦੀ ਸੀ ਕਿ ਪਿਆਰ ਦੇ ਨਾਲ-ਨਾਲ ਮੈਨੂੰ ਨਫ਼ਰਤ ਵੀ ਮਿਲੇਗੀ। ਮੈਂ ਚੁੱਪ ਰਹੀ, ਉਹਨਾਂ ਟ੍ਰੋਲਰਸ ਤੋਂ ਬਚਦੀ ਰਹੀ ਜਿਨ੍ਹਾਂ ਨੇ ਮੇਰੇ ਵਿਆਹ ਤੇ ਵੀ ਸਵਾਲ ਉਠਾਏ ਸਨ। ਇਹ ਮੇਰੀ ਪਸੰਦ ਸੀ, ਮੇਰੇ ਮਨੁੱਖੀ ਅਧਿਕਾਰ ਸੀ, ਪਰ ਮੈਂ ਫਿਰ ਵੀ ਚੁੱਪ ਰਹੀ। ਸਾਥ ਨਿਭਾਨਾ ਸਾਥੀਆ ਦੀ ਗੋਪੀ ਬਹੂ ਉਰਫ Devoleena Bhattacharjee ਇੱਕ ਪੁੱਤਰ ਦੀ ਮਾਂ ਬਣ ਗਈ ਹੈ। ਉਸਨੇ ਪਿਛਲੇ ਸਾਲ ਦਸੰਬਰ ਵਿੱਚ ਇੱਕ ਪੁੱਤਰ ਨੂੰ ਜਨਮ ਦਿੱਤਾ ਸੀ। ਉਹ ਅਕਸਰ ਸੋਸ਼ਲ ਮੀਡੀਆ ਤੇ ਆਪਣੇ ਪੁੱਤਰ ਨਾਲ ਤਸਵੀਰਾਂ ਸ਼ੇਅਰ ਕਰਦੀ ਰਹਿੰਦੀ ਹੈ। ਹਾਲ ਹੀ ਵਿੱਚ ਜਦੋਂ ਉਸਨੇ 7 ਮਹੀਨੇ ਦੇ ਪੁੱਤਰ ਨਾਲ ਇੱਕ ਤਸਵੀਰ ਸਾਂਝੀ ਕੀਤੀ ਤਾਂ ਉਸਦੇ ਪਿਆਰੇ ਪੁੱਤਰ ਨੂੰ ਟ੍ਰੋਲਿੰਗ ਦਾ ਸਾਹਮਣਾ ਕਰਨਾ ਪਿਆ। ਸੋਸ਼ਲ ਮੀਡੀਆ ਤੇ ਕੁਝ ਲੋਕਾਂ ਨੇ Devoleena Bhattacharjee ਦੇ 7 ਮਹੀਨੇ ਦੇ ਪੁੱਤਰ ਦੀ ਸਕਿਨ ਦੇ ਰੰਗ ਦਾ ਮਜ਼ਾਕ ਉਡਾਇਆ। ਹੁਣ ਦੇਵੋਲੀਨਾ ਆਪਣੇ ਪੁੱਤਰ ਨੂੰ ਟ੍ਰੋਲ ਕਰਨ ਵਾਲਿਆਂ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਹੈ।